ਤੁਸੀਂ ਦੇਖ ਰਹੇ ਹੋ ਚੈਨਲ ਦਾ AK News ਤੇ ਮੈਂ ਹਾਂ ਸਰਬਜੀਤ ਸਿੰਘ। ਇਸ ਵੇਲੇ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਪੈਂਦੇ ਪੁਲਿਸ ਥਾਣੇ ਵਿੱਚ, ਜਿੱਥੇ ਐਸਐਸਪੀ ਬਟਾਲਾ ਵੱਲੋਂ ਮਿਹਨਤੀ ਅਤੇ ਹੋਣਹਾਰ ਐਸਐਚਓ ਅਸ਼ੋਕ ਸ਼ਰਮਾ ਨੂੰ ਨਿਯੁਕਤ ਕੀਤਾ ਗਿਆ। ਰਿਪੋਰਟਰ ਐਸੋਸੀਏਸ਼ਨ ਪੰਜਾਬ ਦੇ ਚੇਅਰਮੈਨ ਪੰਜਾਬ ਵਿਪਨ ਸੋਨੀ, ਚੇਅਰਮੈਨ ਮਾਝਾ ਜ਼ੋਨ amriksinghlongowal ਅਤੇ ਭੱਟੀ ਸਾਹਿਬ ਸੋਨੂ ਸਿੰਘ ਵੱਲੋਂ ਐਸਐਚਓ ਡੇਰਾ ਬਾਬਾ ਨਾਨਕ ਨੂੰ ਸਨਮਾਨਿਤ ਕੀਤਾ ਗਿਆ। ਉੱਥੇ ਹੀ ਆਏ ਹੋਏ ਜਤਿੰਦਰ ਸਿੰਘ, ਪ੍ਰਧਾਨ ਸੋਸ਼ਲਵੈਲਫੇਅਰ ਐਂਡ ਅਵੇਅਰਨੇਸ ਸੋਸਾਇਟੀ ਬਟਾਲਾ ਅਤੇ ਉਹਨਾਂ ਦੇ ਨਾਲ ਹਰਜੀਤ ਰਾਏ ਪਟਵਾਰੀ ਡੇਰਾ ਬਾਬਾ ਨਾਨਕ, ਰਤਨ ਪਟਵਾਰ ਸਮਾਜ ਸੇਵੀ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਐਸਐਚਓ ਅਸ਼ੋਕ ਸ਼ਰਮਾ ਜੀ ਨੇ ਪ੍ਰਧਾਨ ਜਤਿੰਦਰ ਸਿੰਘ ਜੀ ਦੀ ਪਿਛਲੇ ਦਿਨੀ ਡੇਰਾ ਬਾਬਾ ਨਾਨਕ 'ਚ ਆਏ ਹੋਏ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਇਹੋ ਜਿਹੇ ਸਮਾਜ ਸੇਵੀਆਂ ਦੀ ਪੰਜਾਬ ਨੂੰ ਬਹੁਤ ਲੋੜ ਹੈ, ਜੋ ਲੋੜਵੰਦਾਂ ਦੀ ਮਦਦ ਕਰਦੇ ਹਨ। ਐਸਐਚਓ ਅਸ਼ੋਕ ਸ਼ਰਮਾ ਵੱਲੋਂ ਆਏ ਹੋਏ ਰਿਪੋਰਟਰ ਐਸੋਸੀਏਸ਼ਨ ਪੰਜਾਬ ਦੇ ਅਹੁਦੇਦਾਰਾਂ ਦਾ ਵੀ ਧੰਨਵਾਦ ਕੀਤਾ ਗਿਆ ਅਤੇ ਕਾਨੂੰਨ ਵਿਵਸਥਾ ਬਣਾਈ ਰੱਖਣ ਦਾ ਭਰੋਸਾ ਦਿਵਾਇਆ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ, ਦੇਖਦੇ ਰਹੋ ਚੈਨਲ ਦਾ AK News. ਪੱਤਰਕਾਰ ਅਮਰੀਕ ਸਿੰਘ ਅਤੇ ਸੋਨੂ ਸਿੰਘ ਦੀ ਖਾਸ ਰਿਪੋਰਟਰ।
ਜੀ ਸਰ, ਤੁਸੀਂ ਡੇਰਾ ਬਾਬਾ ਨਾਨਕ ਦਾ ਅੱਜ ਥਾਣੇ ਦਾ ਅਹੁਦਾ ਸੰਭਾਲਿਆ ਜੀ, ਸਰ ਉਸ ਬਾਰੇ।
ਮੈਂ ਅਸ਼ੋਕ ਕੁਮਾਰ ਸਬ ਇੰਸਪੈਕਟਰ, ਮੁੱਖ ਅਫਸਰ ਥਾਣਾ ਡੇਰਾ ਬਾਬਾ ਨਾਨਕ, ਥਾਣਾ ਡੇਰਾ ਬਾਬਾ ਨਾਨਕ ਵਿੱਚ ਬਤੌਰ ਐਸਐਚਓ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੈਨਾਤ ਕੀਤਾ ਗਿਆ ਹਾਂ। ਅੱਜ social welfare and awareness society Batala, reporter association Punjab, Dera Baba Nanak ਦੇ ਹੋਰ ਵੀ ਅਹੁਦੇਦਾਰ ਮੇਰੇ ਕੋਲ ਆਏ ਆ, ਜਿਨ੍ਹਾਂ ਨੇ ਜਿਨ੍ਹਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਉੱਤੇ ਕਾਇਮ ਰੱਖੀ ਜਾਊਗੀ, ਨਸ਼ਿਆਂ ਨੂੰ ਠੱਲ ਪਾਈ ਜਾਊਗੀ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਡਰ ਭਉ ਨਹੀਂਗਾ, ਸਿੱਧੇ ਮੇਰੇ ਕੋਲ ਆਓ। ਜੇਕਰ ਕਿਸੇ ਨੂੰ ਕੋਈ ਤੇ ਸ਼ਿਕਾਇਤ ਹੈ ਤਾਂ ਪਹਿਲ ਦੇ ਆਧਾਰ ਤੇ ਨਿਪਟਾਰਾ ਕੀਤਾ ਜਾਵੇਗਾ।
ਡੇਰਾ ਬਾਬਾ ਨਾਨਕ ਦਾ ਦੁਕਾਨਦਾਰ ਨੇ ਤੇ ਜਾਂ ਸ਼ਹਿਰ ਵਾਸੀ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਬਿਲਕੁਲ ਵੀ ਡਰਨ ਦੀ ਲੋੜ ਨਹੀਂ ਗੀ, ਪੁਲਿਸ ਚੌਵੀ ਘੰਟੇ ਉਹਨਾਂ ਦੀ ਰਾਖੀ ਵਾਸਤੇ ਤੈਨਾਤ ਹੈ।
ਸਾਹਿਬ, ਐਸਐਚਓ ਡੇਰਾ ਬਾਬਾ ਨਾਨਕ ਸੁਸ਼ਮਾ ਜੀ ਨੇ ਅੱਜ ਜਿਹੜਾ ਅਹੁਦਾ ਸੰਭਾਲਿਆ ਜੀ, ਉਸ ਬਾਰੇ ਤੁਸੀਂ ਕੀ ਕਹਿਣਾ?
ਬੜੀ ਵਧੀਆ ਗੱਲ ਹੈ ਜੀ। ਡੇਰਾ ਬਾਬਾ ਨਾਨਕ ਇੱਕ ਬਹੁਤ ਹੀ ਇਮਾਨਦਾਰ ਛਵੀ ਵਾਲੇ ਸਾਡੇ ਕੋਲ ਐਸਐਚਓ ਅਸ਼ੋਕ ਕੁਮਾਰ ਜੀ ਆਏ ਨੇ। ਇਹਨਾਂ ਨੇ ਅੱਜ ਡੇਰਾ ਬਾਬਾ ਨਾਨਕ ਥਾਣੇ ਦਾ ਅਹੁਦਾ ਸੰਭਾਲਿਆ ਵਾ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਨ ਇੱਥੇ ਪਹੁੰਚੇ ਆ। ਅਸੀਂ ਰਿਪੋਰਟਰ ਐਸੋਸੀਏਸ਼ਨ ਪੰਜਾਬ ਵੱਲੋਂ ਤੇ ਆਪਣਾ ਸੋਸ਼ਲਵੈਲਫੇਅਰ ਅਵੇਅਰਨੇਸ ਸੋਸਾਇਟੀ ਬਟਾਲਾ ਵੀ ਇੱਥੇ ਪਹੁੰਚੇ ਆ ਤੇ ਅਸੀਂ ਇਹਨਾਂ ਦਾ ਸਨਮਾਨ ਕੀਤਾ ਤੇ ਅਸੀਂ ਇੱਥੇ ਆਇਆਂ ਦਾ ਇਹਨਾਂ ਨੂੰ ਜੀ ਆਇਆਂ ਕਰਨ ਆਏ ਹਾਂ।
ਮੈਂ ਜਤਿੰਦਰ ਸਿੰਘ, ਪ੍ਰਧਾਨ ਸੋਸ਼ਲਵੈਲਫੇਅਰ ਐਡ ਅਵੇਅਰਨੇਸ ਸੋਸਾਇਟੀ ਬਟਾਲਾ। ਅੱਜ ਅਸ਼ੋਕ ਸ਼ਰਮਾ ਜੀ ਨੂੰ ਇੱਥੇ ਡੇਰਾ ਬਾਬਾ ਨਾਨਕ ਵਿਖੇ ਐਸਐਚਓ ਲੱਗਣ ਦੇ ਉਹਨਾਂ ਨੂੰ ਸਨਮਾਨਿਤ ਕਰਨ ਆਇਆ ਤੇ ਨਾਲ ਹੀ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿੱਦਾਂ ਇਹ ਐਸਐਚਓ ਹੋਇਆ, ਇੱਦਾਂ ਪ੍ਰਮਾਤਮਾ ਕਰੇ ਤੇ ਦੁਗਣੀ ਰਾਤ ਦੁਗਣੀ ਤਰੱਕੀਆਂ ਕਰਦੇ ਅੱਗੇ ਤੋਂ ਅੱਗੇ ਨੂੰ ਵਧਦੇ ਜਾਣ। ਧੰਨਵਾਦ।